ਇੱਕ ਇੱਕ ਬਾਰਾਂ ਏਦਾਂ ਵੀ ਕਰ ਰਹਿਣ ਦੀ ਵੀਡੀਓ।
ਤੇਰੀ ਮਾਂ ਦਾ, ਤੇਰੀ ਮਾਂ ਦਾ ਮਾਰਿਆ, ਤੇਰੀ ਮਾਂ, ਤੇਰੀ ਮਾਂ ਨੇ ਮਾਰਿਆ।
ਕੀਤਾ ਤੇ ਹੈਗਾ ਵਾ ਨਹੀਂ। ਜਲਦੀ ਆਓ।
ਕਰੀਓ ਕਰੀਓ, ਸੌ ਨੰਬਰ ਤੇ ਕਰੋ ਨਾ।
ਨਹੀਂ, ਇੱਕ ਸੌ ਬਾਰਾਂ, ਇੱਕ ਸੌ ਬਾਰਾਂ ਦੇ, ਇੱਕ ਸੌ ਬਾਰਾਂ ਦੇ ਇੱਕ।
ਭਾਜੀ, ਗੋਲੀਆਂ ਚਲਾਉਂਦੇ, ਤੁਸੀਂ ਥਾਣੇ ਵਾਲਿਆਂ ਨੂੰ ਭੇਜੋ, ਮੁਲਾਜ਼ਮ ਭੇਜੋ। ਸੀਟੇ ਭਾਜੀ ਨੂੰ ਫੋਨ ਲਾਓ।
ਹੈਲੋ, ਸਵੀਟੇ ਭੇਜੀ ਭੇਜੀ, ਗੋਲੀ ਚਲਾਉਂਦੇ, ਜਲਦੀ ਭੇਜੀ ਸਵੀਟੇ। ਆ ਮੰਮੀ ਘਰ ਹੈ, ਮੰਮੀ ਘਰ, ਜਲਦੀ ਭੇਜ।
ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਜਵਾਈ ਨੇ ਆਪਣੇ ਹੀ ਸਹੁਰੇ ਪਰਿਵਾਰ ਤੇ ਹਮਲਾ ਕੀਤਾ ਹੈ। ਘਰ ਦੇ ਅੰਦਰ ਵੜ ਕੇ ਭੰਨਤੋੜ ਕੀਤੀ ਹੈ, ਇੱਟਾਂ ਰੋੜੇ ਚਲਾਏ ਨੇ। ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਦੱਸਦੀ ਕਿ ਅੰਮ੍ਰਿਤਸਰ ਦੇ ਜੋੜਾ ਫਾਟਕ ਇਲਾਕੇ ਦੇ ਨੇੜੇ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਘਰੇਲੂ ਝਗੜੇ ਨੇ ਭਿਆਨਕ ਰੂਪ ਧਾਰਨ ਕਰ ਲਿਆ ਤੇ ਆਪਣੇ ਹੀ ਸਹੁਰੇ ਘਰ ਦੇ ਅੰਦਰ ਵੜ ਕੇ ਹਮਲਾ ਕੀਤਾ। ਇਹਨਾਂ ਹੀ ਨਹੀਂ, ਗੋਲੀਆਂ ਵੀ ਚਲਾਈਆਂ। ਪੀੜਿਤ ਪਰਿਵਾਰ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਆਪਣੇ ਜਵਾਈ ਤੇ। ਪੀੜਿਤ ਪਰਿਵਾਰ ਨੇ ਕਿਹਾ ਹੈ ਕਿ ਉਹਨਾਂ ਦੀ ਕੁੜੀ ਨੂੰ ਉਹਨਾਂ ਦਾ ਜਵਾਈ ਕਾਫੀ ਤੰਗ ਪਰੇਸ਼ਾਨ, ਕੁੱਟਮਾਰ ਕਰਦਾ ਸੀ, ਜਿਸ ਦੇ ਚਲਦਿਆਂ ਉਹਨਾਂ ਨੇ ਆਪਣੀ ਧੀ ਆਪਣੇ ਕੋਲ ਬੁਲਾ ਲਈ। ਜਦ ਉਹਨਾਂ ਦਾ ਜਵਾਈ ਉਸ ਨੂੰ ਲੈਣ ਆਇਆ ਤੇ ਉਹਨਾਂ ਨੇ ਮਨਾ ਕਰ ਦਿੱਤਾ। ਇਹ ਗੱਲ ਸੁਣ ਕੇ ਜਵਾਈ ਉਹਨਾਂ ਦਾ ਭੜਕ ਗਿਆ ਤੇ ਆਪਣੇ ਸਾਥੀਆਂ ਦੇ ਨਾਲ ਆ ਕੇ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ। ਇੰਨਾ ਹੀ ਨਹੀਂ, ਭੰਨਤੋੜ ਕੀਤੀ ਗਈ, ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ। ਪਰ ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤਰੀਕੇ ਦੇ ਨਾਲ ਇਹ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਹੈ, ਘਰੇਲੂ ਕਲੇਸ਼ ਦੇ ਚਲਦਿਆਂ ਤਾਬੜਤੋੜ ਫਾਇਰਿੰਗ ਹੋਈ ਹੈ, ਇੱਟਾਂ ਰੋੜੇ ਚੱਲੇ ਨੇ, ਜਾਨ ਤੱਕ ਬਣ ਆਈ। ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਹੁਣ ਪੰਜਾਬ ਦੇ ਵਿੱਚ ਆਏ ਦਿਨ ਗੋਲੀਬਾਰੀ ਦੀਆਂ ਖਬਰਾਂ ਨਿਤ ਆਉਂਦੀਆਂ ਨੇ। ਕਿ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਰਹਿਣਾ ਹੁਣ ਸੇਫ ਹੈ?
ਅੰਮ੍ਰਿਤਸਰ ਦਸ਼ਮੇਸ਼ ਨਗਰ ਚੌਦਾਂ ਨੰਬਰ ਗਲੀ। ਮੇਰੇ ਘਰ ਵਾਲੇ ਨੂੰ ਵੀ ਕੁੱਟ ਕੇ ਗਏ, ਹੱਥੀ ਪੈ ਕੇ ਗਏ ਦਾਤਰਾਂ ਨਾਲ। ਮੇਰੀ ਸੱਸ ਨੂੰ ਵੀ ਕੁੱਟਿਆ ਵਾ, ਮੇਰੇ ਵੀ ਮੱਥੇ 'ਤੇ ਮਾਰ ਕੇ ਗਏ ਪਿਸਤਲ ਦਾ ਕੇ ਬੈਕ ਸਾਈਡ ਮਾਰ ਕੇ ਗਏ।
ਕੀ ਕੀ ਕਹਿੰਦੇ ਕੀ ਸੀ, ਕੀ ਮਸਲਾ ਕੀ ਸੀ?
ਮਸਲਾ ਉਹੀ ਨਨਾਣ ਦੇ ਕੁੱਟ ਮਾਰ ਕਰਦੇ ਸੀ ਤੇ ਇੱਧਰ ਵੀ ਆ ਗਏ ਨੇ। ਇਸ ਕਰਕੇ ਇੱਧਰ ਵੀ ਕੁੱਟ ਮਾਰ ਕੀਤੀ, ਨਨਾਣਾ ਵਾਲੇ ਵੀ ਕੀਤੀ, ਮੇਰੇ ਪੇਕੇ ਵੀ ਗਏ। ਮੇਰੇ ਡੈਡੀ ਦੇ ਮੱਥੇ ਤੇ ਪਿਸਤੌਲ ਰੱਖ ਕੇ ਮੇਰੇ ਪਾਪਾ ਨੂੰ ਵੀ ਕੁੱਟ ਮਾਰ ਕੀਤੀ ਆ ਤੇ ਵੱਡੇ ਵੀਰ ਨੂੰ ਵੀ ਕੀਤੀ ਹੈ।
ਪਿਸਤੌਲ ਰੱਖ ਕੇ ਕਹਿੰਦੇ ਕੀ ਸੀ?
ਉਹ ਕਹਿੰਦੇ ਹੀ ਤੁਹਾਡੀ ਕੁੜੀ ਗਲਤ ਕੰਮ ਕਰਦੀ ਹੈ, ਮੇਰੇ ਨਾਲ ਮਾੜਾ ਚੰਗਾ ਕਰਦੀ ਹੈ, ਗੰਦੀਆਂ ਕਹਿੰਦੇ ਪਿਓ ਮੇਰੇ ਨੂੰ ਜਾ ਕੇ।
ਤੈਨੂੰ ਪਤਾ ਹੀ ਇਹਦਾ ਕਹਿੰਦਾ ਹੀ ਪਿਓ ਨੂੰ।
ਤੁਹਾਡੇ ਬਾਰੇ?
ਹਾਂਜੀ, ਮੇਰੇ ਬਾਰੇ। ਤੇ ਕੋਈ ਪਿਓ ਸੁਣਦਾ ਆਪਣੀ ਧੀ ਬਾਰੇ ਮਾੜਾ ਚੰਗਾ ਕੰਮ? ਮੈਂ ਨੂੰਹ ਧੀ ਲੱਗਦੀ, ਮੈਨੂੰ ਏਦਾਂ ਦੇ ਇਲਜ਼ਾਮ ਲਾਉਂਦਾ ਮਾੜੇ ਚੰਗੇ, ਕੋਈ ਸੁਣੇਗਾ?
ਅੱਜ ਆ ਕੇ ਕੀਤਾ ਕੀ ਉਹਨੇ ਗਲੀ ਦੇ ਵਿੱਚ?
ਅੱਜ ਆਣ ਕੇ ਗੋਲੀਆਂ ਚਲਾਈਆਂ, ਪੰਜ ਛੇ ਗੋਲੀਆਂ ਚਲਾਈਆਂ, ਸੱਤ ਅੱਠ ਮੁੰਡੇ ਆਏ ਸੀ ਨਾਲ। ਇੱਟਾਂ ਆਪਾਂ ਵੀ ਮਾਰੀਆਂ, ਉਹਨਾਂ ਨੇ ਜ਼ਿਆਦੀਆਂ ਇੱਟਾਂ ਮਾਰੀਆਂ ਵਾ। ਮੁੜ ਕੇ ਮੇਰੇ ਘਰ ਵਾਲੇ ਨੂੰ
ਗੋਲੀ ਵੱਜੀ ਕਿਸੇ ਦੇ?
ਨਹੀਂ।
ਨਹੀਂ, ਬਚਾਅ ਹੋ ਗਿਆ।
ਅਸੀਂ ਬਾਰੀ ਬੰਦ ਕਰ
ਕਿੰਨੇ ਬੰਦੇ ਆਏ ਸੀ ਟੋਟਲ ਜੀ?
ਅੱਠ ਨੌ ਮੁੰਡੇ ਹੈਗੇ ਇਸ ਨਾਲ।
ਰੋਸ਼ਨ, ਰਾਹੁਲ, ਦਿਨੇਸ਼ੀ ਤੇ ਨੇਪਾਲੀ, ਸੰਨੀ ਭੁੰਡਾ,
ਭੁੰਡਾ,
ਹੁਣ ਮੰਗ
ਰੋ- ਵਿਸ਼ਾਲ
ਸੰਨੀ ਤੇਰੇ
ਮੰਗ ਕੀ ਕਰਦੇ ਜੀ?
ਚੋਪੜਾ। ਮੰਗ ਇਹੀ ਮੰਗ ਇਹੀ ਕਰਦੇ ਆ, ਇਹਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਜਿਹੜਾ ਸਾਡੇ ਨਾਲ ਮਾੜਾ ਚੰਗਾ ਕੰਮ ਕਰਦਾ, ਇਲਜ਼ਾਮ ਲਾਉਂਦਾ ਸਾਡੇ ਤੇ, ਉਹ ਨਾ ਲਾਵੇ।
ਐਲਸੀਡੀ ਕਿਵੇਂ ਟੁੱਟੀ? ਘਰ ਦੇ ਅੰਦਰ ਵੜ ਕੇ ਤੋੜੀ?
ਉਹਦੇ ਨਾ।
ਦਾਤਰ ਮਾਰ ਕੇ ਤੋੜੀ ਉਹਨੇ ਐਲਸੀਡੀ। ਆਪਾਂ ਤੇ ਕਿਹਾ ਚਲੋ ਉਤਰਾ ਇਹਦਾ, ਆਪਾਂ ਬੂਹਾ ਖੋਲਤਾ, ਪਰ ਉਹ ਬਸ ਪਿੱਛੋਂ ਮੁੰਡੇ ਲੈ ਕੇ ਆਇਆ ਤੇ ਸਾਡੇ ਤੇ ਵਾਰ ਕੀਤੇ।
ਪਹਿਲੇ ਹਥਿਆਰ ਬੰਦੇ ਨਾਲ ਲੈ ਕੇ ਆਏ, ਹਥਿਆਰ ਵਗੈਰਾ ਨਾਲ ਲੈ ਕੇ ਆਏ?
ਹਾਂਜੀ, ਹਥਿਆਰ ਨਾਲ ਲੈ ਕੇ ਆਏ।
ਹਾਂਜੀ ਹਾਂਜੀ ਹਾਂਜੀ।
ਜਦੋਂ ਮੇਰੇ ਪੇਕੇ ਗਏ ਆ ਨਾ, ਉਦੋਂ ਪਿਸਟਲ ਲੈ ਕੇ ਗਏ ਨੇ।
ਮੌਕੇ ਤੇ ਪੁਲਿਸ ਮੌ-
ਕਿੰਨੇ ਫਾਇਰ ਕੱਢੇ ਗਏ ਆ ਉਹਨਾਂ ਵੱਲੋਂ?
ਪੰਜ ਛੇ ਫਾਇਰ ਕੱਢੇ ਨੇ।
ਉਹ ਉਹਨਾਂ ਵੱਲ ਨਹੀਂ ਕੱਢੀ, ਮੇਰੇ ਵੱਲ ਫਾਇਰ ਕੱਢੀ ਹੈ।
ਮੌਕੇ ਤੇ ਪੁਲਿਸ ਪਹੁੰਚੀ ਸੀ?
ਮੌਕੇ ਤੇ ਪੁਲਿਸ ਪਹੁੰਚੀ।
ਹਾਂਜੀ, ਕੀ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਪੁਲਿਸ ਨੇ ਅੱਜ ਪਹੁੰਚੀ ਹੈ, ਉਧਰ ਪੁਲਿਸ ਨਹੀਂ ਹੈ।
ਅੱਜ ਪਹੁੰਚੀ ਹੈ।
ਸੀਸੀਟੀਵੀ ਕੋਈ ਹੈ?
ਪਹਿਲੇ ਤਾਂ ਪੁਲਿਸ ਕਾਰਵਾਈ ਨਹੀਂ ਕਰਦੀ, ਅੱਜ ਫਿਰ ਆਪਾਂ ਕਮਿਸ਼ਨਰ ਦਫ਼ਤਰ ਪੇਸ਼ ਹੋਏ ਆ, ਉਹਨਾਂ ਨੇ ਕਾਰਵਾਈ ਕਰਵਾਉਣੀ ਚਾਲੂ ਕੀਤੀ ਹੈ।
ਠੀਕ।
ਹਾਂਜੀ।
ਕੋਈ ਸੀਸੀਟੀਵੀ ਕੈਮਰੇ ਲੱਗੇ?
ਨਹੀਂ ਲੱਗੀ।
ਹਾਂਜੀ, ਮੌਕੇ ਦੀ ਵੀਡੀਓ ਵੀ ਬਣੀ ਹੋਈ ਆ।
ਗੱਲਬਾਤ ਕੁਛ ਨਹੀਂ ਜੀ, ਘਰੇਲੂ ਲੜਾਈ ਆ ਘਰ ਦੀ ਉਹਦੀ ਆਪਸ 'ਚ। ਹਾਂਜੀ, ਤੇ ਆ ਕੇ ਮੇਰੀ ਪਹਿਲੇ ਭੈਣ ਨੂੰ ਘਰੇ ਕੁੱਟ ਕੇ ਆਇਆ ਵਾ, ਠੀਕ ਹੈ ਜੀ। ਬਾਅਦ 'ਚ ਇੱਥੇ ਆ ਕੇ ਸਾਨੂੰ ਪਰਸੋਂ ਲੜਾਈ ਹੋਈ ਆ। ਆ ਵੇਖੋ, ਅੰਦਰ ਐਲ ਈ ਡੀਆਂ ਤੋੜ ਗਿਆ ਸਾਰੀਆਂ, ਮੇਰੇ ਸਹੁਰੇ ਗਲ ਪੈ ਕੇ ਗਿਆ, ਉੱਥੇ ਕੁੱਟ ਕੇ ਆਇਆ। ਫਿਰ ਇੱਥੇ ਆ ਕੇ ਹੁਣ ਦਸ ਮੁੰਡੇ ਲਿਆਇਆ ਸੀ ਨਾਲ, ਗੋਲੀਆਂ ਚਲਾਈਆਂ ਇਹਨੇ ਤੇ ਨਾਲੇ ਇੱਟਾਂ ਮਾਰੀਆਂ ਵਾ। ਇੱਥੋਂ ਦਾ ਗੈਂਗਸਟਰ ਬਣਦਾ ਆ, ਠੀਕ ਆ। ਨਾਲ ਇਹਦੇ ਰਾਹੁਲ ਸਲੋਸ਼ਨ ਹੈਗਾ ਆ।
ਤੁਹਾਡੇ ਨਾਲ ਕੀ ਦੁਸ਼ਮਣੀ ਸੀ ਉਹਦੀ, ਕਾਹਦੇ ਵਾਸਤੇ ਆਏ?
ਦੁਸ਼ਮਣੀ ਕੋਈ ਵੀ ਨਹੀਂ ਜੀ, ਆਪ ਸਾਡੀ ਭੈਣ ਆ ਵਿਆਹੀ ਉਹਦੇ ਵੱਲ, ਠੀਕ ਆ।
ਉਹਦੇ ਵੱਲ।
ਉਹ ਇੱਥੇ ਸੀਗੀ, ਉਹਨੂੰ ਲੈਣ ਆਇਆ ਸੀ ਕਿ ਅਸੀਂ ਨਹੀਂ ਭੇਜਣਾ, ਤੂੰ ਸਾਡੇ ਪਹਿਲੇ ਲੜ ਕੇ ਗਿਆ ਸਾਡੇ ਨਾਲ, ਤੇ ਅਸੀਂ ਕਿਹਾ ਅਸੀਂ ਨਹੀਂ ਭੇਜਣਾ।
ਅੱਛਾ।
ਇੰਨੀ ਗੱਲੋਂ ਗੋਲੀਆਂ ਚਲਾਉਣ ਲੱਗ ਪਿਆ, ਇੱਟਾਂ ਚਲਾਉਣ ਲੱਗ ਪਿਆ, ਤੁਸੀਂ ਭੇਜਣਾ ਕਿਉਂ ਨਹੀਂ?
ਤੁਹਾਡੀ ਭੈਣ ਕਿਹੜੀ ਜਗ੍ਹਾ ਤੇ ਵਿਆਹੀ ਸੀ ਜੀ?
ਆਹ ਵੇਖੋ, ਨਾਲ ਹੀ ਇਹ ਗਲੀ 'ਚ ਰਹਿੰਦਾ ਆ ਜੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ ਜੀ?
ਕਿੰਨੇ ਬੰਦੇ ਸੀ ਉਹ?
ਵਿਆਹ ਨੂੰ ਉਤਰਾ ਗਿਆਰਾਂ ਸਾਲ ਹੋ ਗਏ ਆ ਜੀ।
ਕੋਈ ਪਹਿਲੇ ਵੀ ਕੋਈ ਝਗੜਾ ਝਗੜਾ ਤੁਹਾਡਾ?
ਪਹਿਲੇ ਵੀ ਝਗੜੇ ਕਰਦਾ ਰਿਹਾ ਜੀ।
ਅੱਛਾ ਜੀ।
ਹਾਂਜੀ, ਬੰਦੇ ਅੱਠ ਦਸ ਹੈਗੇ ਸੀ ਇਹਦੇ ਨਾਲ।
ਬੰਦੇ ਕਿੰਨੇ ਆਏ ਸੀ?
ਕਿੰਨੀਆਂ ਗੋਲੀਆਂ?
ਤੇਰੇ ਨੂੰ ਨਾ ਇਹਨੇ ਮੇਰੀ ਕੁੜੀ ਲਿਜਾ ਕੇ ਮੋਗਮਪੁਰੇ ਸੇ ਜਾਲੀ ਤੋੜ ਕੇ, ਉਹੋ ਜਿਹੀ ਜਾਲੀ ਲੱਗੀ ਸੀ, ਜਾਲੀ ਤੋੜ ਕੇ ਜਾਲੀ ਤੋੜ ਕੇ ਉਹਨੇ ਮੇਰੇ ਪੋਤਰਿਆ ਹੈਗਾ, ਉਹਨੂੰ ਕਿਡਨੈਪ ਕਰਕੇ ਤੇ ਮਿੰਦਰਾ ਕਲੋਨੀ 'ਚ ਮਾਰਿਆ। ਉਹਨਾਂ ਦੇ ਘਰ ਕੈਮਰਾ ਲੱਗੀ ਸੀ, ਉਹ ਮਾਰਤਾ ਸੀ ਤੇ ਗੋਲੀਆਂ ਵੀ ਸੀ, ਪਿਸਤੌਲ। ਕਹਿੰਦਾ ਮੈਨੂੰ ਫੂਫੂ ਨਾ ਮਾਰ, ਮੈਨੂੰ ਫੂਫੂ ਨਾ ਮਾਰ।
ਕਿੰਨੇ ਮੁੰਡਿਆਂ ਨੇ ਆ ਕੇ ਤੇ ਗੋਲੀਆਂ ਗਾਲੀ ਚਲਾਈਆਂ? ਕਿੰਨੇ ਬੰਦੇ ਆਏ ਸੀ?
ਅੱਠ ਦਸ ਬੰਦੇ ਹੈਗੇ ਸੀ, ਕਹੋ ਅੱਠ ਦਸ ਬੰਦੇ
ਅੱਠ ਬਾਰਾਂ, ਅੱਛਾ, ਹੈਗੇ ਇਹਨਾਂ ਬੰਦੇ
ਅੱਛਾ ਜੀ।
ਹੈਗੇ।
ਬਸ। ਤਾਂ ਇਹਨੇ ਮਿੰਦਰਾ ਕਲੋਨੀ ਸੇ ਜਾ ਕੇ, ਪੋਤਰਾ ਹੈਗਾ ਤੇਰਾਂ ਸਾਲ ਕੇ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਮੰਗ ਕਰਦੇ ਜੇ ਦੇਖੋ ਬੱਚੇ ਕਿਡਨੈਪ ਕਰਕੇ ਲੈ ਗਏ, ਮਾਰਤਾ ਹੈ। ਇੱਕ ਇਹ ਹੈਂਡੀਕੈਪ ਜੋ ਮੇਰਾ ਇੱਕ ਵੱਡਾ ਮੁੰਡਾ ਤਾਂ ਕਹਿੰਦਾ ਉਹਨੂੰ ਮਰਨਾ, ਇੱਕ ਇੱਕ ਕਰਕੇ ਵੱਢੀ ਗਈ।
ਇਹਦੇ ਕਰਕੇ ਮੇਰੀ ਲੱਤ ਵੱਢੀ ਗਈ ਹੈ ਜੀ, ਰੋਕੀ ਕਰਕੇ
ਤਾਂ ਹੁਣ ਉਹ ਵੱਡਾ ਮੁੰਡਾ ਮੇਰਾ ਹੈਗਾ ਹਾਂ, ਉਹ ਆਟੋ ਚਲਾਉਂਦਾ ਜੇ, ਉਹਨੂੰ ਲੱਭਦਾ ਪਿਆ ਜੇ ਮਾਰਨ ਵਾਸਤੇ, ਕਹਿੰਦਾ ਇਹਨੂੰ ਜਾਨੋਂ ਮਾਰ ਦੇਣਾ।
ਉਹਨੂੰ ਲੱਭਦਾ ਆ।
ਦੇਖੋ, ਹਾਂਜੀ ਹਾਂਜੀ, ਸਭ ਸਭ ਉਹਨਾਂ ਨੂੰ ਦੱਸਿਆ ਹੈਗਾ।
ਤੁਸੀਂ ਇਹਦੇ ਬਾਰੇ ਪੁਲਿਸ ਨੂੰ ਕਿਹਾ, ਦੱਸਿਆ ਪੁਲਿਸ ਨੂੰ ਸਾਰਾ? ਕੀ ਮੰਗ ਕੀ ਕਰਦੇ ਹੋ?
ਮ- ਮੰਗ ਇਹੋ ਕਰਦੇ, ਇਹਨੂੰ ਇਨਸਾਫ ਮਿਲਣਾ ਚਾਹੀਦਾ, ਇਹਨੂੰ ਸਜ਼ਾ ਦਿਵੋ।
ਹਾਂਜੀ, ਕੰਪਲੇਂਟ ਆਈ ਹੈ, ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਮੁਕੱਦਮਾ ਦਰਜ ਕਰਦੇ ਹਾਂ, ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕਿੰਨੇ ਗੋਲੀ ਚਲਾਈ, ਕੁਝ ਨਾਮ ਪਤਾ ਲੱਗਿਆ?
ਹਾਂਜੀ, ਇਹਦਾ ਨਾਂ ਪਤਾ ਲੱਗਿਆ ਜੀ, ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਠੀਕ ਹੈ ਜੀ। ਪੱਲਵੀ ਹੈ ਲੜਕੀ ਦਾ ਨਾਂ ਤੇ ਵਿਸ਼ਾਲ ਚੋਪੜਾ ਏਲੀਅਸ ਰੋਕੀ ਹੈ ਲੜਕੇ ਦਾ ਨਾਂ ਹੈ ਜੀ, ਆਇਡੈਂਟੀਫਾਈਡ ਹੈ।
ਤੇ ਪਰਚਾ ਦੇ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ
ਸਰ, ਤੁਹਾਡੀਆਂ ਟੀਮਾਂ ਹੁਣ ਵੀ ਮੌਕੇ ਤੇ ਗਲੀ ਦੇ ਵਿੱਚ ਹੈਗੀਆਂ, ਕੋਈ ਖੋਲ ਮਿਲੇ ਹੋਰ ਗੋਲੀਆਂ ਦੇ?
ਹਾਂਜੀ, ਮਿਲਿਆ ਜੀ, ਦੋ ਖੋਲ ਮਿਲੇ ਆ, ਲਾਈਵ ਕਾਰਟ੍ਰਿਜ ਮਿਲਿਆ।
ਤੇ ਹੁਣ ਮੌਕੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਅਹ ਪਰਚਾ ਦਰਜ ਕਰ ਰਹੇ ਹਾਂ ਜੀ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।